ਸਾਰੇ ਹੀ ਸਤਿਕਾਰਯੋਗ ਵੀਰ ਭਰਾਵਾਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ ਜੀ। Kala Sandhu farmer Facebook page, YouTube channel ਤੇ ਸਾਰੇ ਵੀਰਾਂ ਦਾ ਸਵਾਗਤ ਹੈ ਜੀ। ਭਰਾਵੋ, ਤੇਰਾਂ ਤਰੀਕ ਹੋ ਗਈ ਅੱਜ ਨੌਵੇਂ ਮਹੀਨੇ ਦੀ ਤੇ ਸਮਾਂ ਬੜਾ ਵਧੀਆ ਆ ਗਿਆ ਵੀਰੋ ਸਬਜ਼ੀਆਂ ਲਾਉਣ ਦਾ। ਤੁਸੀਂ ਵੱਡੀ ਪੱਧਰ ਤੇ ਵੀ ਲਾ ਸਕਦੇ ਹੋ ਤੇ ਆਪਦੇ ਘਰ ਪਰਿਵਾਰ ਲਈ ਛੋਟੀ ਪੱਧਰ ਤੇ ਛੋਟੀ ਬਗੀਚੀ ਵੀ ਵੀਰੋ ਲਾ ਸਕਦੇ ਹੋ। ਅੱਜ ਭਰਾਵੋ ਆਪਾਂ strawberry ਲਾਤੀ, ਗਾਜਰਾਂ ਲਾਤੀਆਂ, ਪਿਆਜ਼ ਦਾ ਆਪਣੀ ਗੰਢੀ ਲਾਤੀ ਤੇ ਟਮਾਟਰ, ਪੱਤ ਗੋਭੀ ਲਾਤੀ, ਫੁੱਲ ਗੋਭੀ ਕੁਝ ਲਾਉਣੀ ਆ। ਜਿਵੇਂ ਕਿ ਆਪਾਂ ਗਾਜਰ ਵੀਰੋ ਲਾਤੀ ਅਡਵਾਂਟਾ ਦੀ ਤੇ ਸੰਗਰੋ ਦੀ, ਤੇ ਭਰਾਵੋ ਪੱਤ ਗੋਭੀ ਆਪਾਂ ਪਿਊਮਾ ਲਾਤੀ ਸਕਾਟਾ ਦੀ, ਤੇ ਫੁੱਲ ਗੋਭੀ ਸੈਮੀਨਸ ਦੀ ਗਿਰਜਾ ਵੈਰਾਈਟੀ ਆਪਾਂ ਛਿੜਕ ਰੱਖੀ ਹੈ। ਜਿਹੜਾ ਟਮਾਟਰ ਕੁਝ ਲਾਤਾ ਤੇ ਕੁਝ ਆਪਾਂ ਲਾਉਣਾ, ਜਿਹੜਾ ਖੇਤ ਵਿਹਲਾ ਪਿਆ ਸਿੰਜੈਂਟਾ ਦਾ ਸਾਹੂ, ਤੇ ਅੱਜ ਆਪਾਂ ਪਾਣੀ ਛੱਡ ਦਿੱਤਾ। ਇਹ ਆਪਾਂ ਬਸ ਆਪਦੇ ਘਰ ਪਰਿਵਾਰ ਲਈ ਲਾਏ ਆ। ਪਿਆਜ਼ ਦੀ ਗੰਢੀ, ਗੇਤਾ ਪਿਆਜ਼ ਹੋ ਜਾਂਦਾ ਵੀਰੋ। ਤੇ ਰੁੱਤ ਆ ਹੁਣ ਬੜੀ ਵਧੀਆ ਵਧੀਆ ਸਮਾਂ ਗਾ। ਤੇ ਜਿਹੜੀ ਆਪਾਂ ਮਲਚਿੰਗ ਕਰਤੀ ਜਿੱਥੇ ਆਪਾਂ strawberry ਲਾਈ ਹੈ, ਤੇ ਵੀਰੋ ਤੁਸੀਂ strawberry ਜ਼ਰੂਰ ਲਾਓ ਆਪਦੇ ਘਰ ਪਰਿਵਾਰ ਲਈ, ਬੱਚਿਆਂ ਲਈ। ਜੇ ਅੱਜ ਕੱਲ੍ਹ ਥੋੜ੍ਹਾ ਦਿਨ ਦਾ ਟੈਂਪਰੇਚਰ ਹਾਈ ਹੁੰਦਾ ਤਾਂ ਪੰਜਾਹ ਪਰਸੈਂਟ ਵਾਲਾ ਕੱਪੜਾ ਤੁਸੀਂ ਪਾ ਸਕਦੇ ਹੋ, ਕਿਉਂਕਿ strawberry ਆਪਾਂ ਨੌਵੇਂ ਮਹੀਨੇ 'ਚ ਵੀ ਲੱਗ ਜਾਂਦੀ ਹੈ ਤੇ ਦਸਵੇਂ 'ਚ ਤਾਂ ਲੱਗ ਹੀ ਜਾਂਦੀ ਹੈ, ਕਿਉਂਕਿ ਉਹ ਤਾਂ ਰੁੱਤ ਸੋਹਣੀ ਆ ਜਾਂਦੀ ਹੈ। ਇੱਕ strawberry ਲਾਉਣ ਵੇਲੇ ਇਹ ਧਿਆਨ ਰੱਖਣਾ, ਜਿਹੜੇ ਵੀਰੋ ਇਹ ਨਿੱਕੀ ਨਿੱਕੀ ਪੈਕਿੰਗ ਆਉਂਦੀ ਹੈ ਆਹ ਲਿਫਾਫਿਆਂ ਦੇ ਵਿੱਚ, ਇਹ ਬਹੁਤ ਵਧੀਆ strawberry ਹੁੰਦੀ ਹੈ, ਇਹ ਤੁਸੀਂ ਲਾ ਸਕਦੇ ਹੋ। ਜਿਹੜੀ ਆਪਾਂ ਨੂੰ strawberry ਭੇਜੀ ਆ ਪਿੰਡ ਕੁਦਨੀ ਤੋਂ ਜੱਸੇ ਵੀਰ ਨੇ ਭੇਜੀ ਹੈਗੀ, ਨੇੜੇ ਟੋਹਾਣਾ ਹਰਿਆਣਾ। ਤੇ ਆਪਾਂ ਪਰਾਲੀ ਦੀਆਂ ਐਂ ਗੱਠਾਂ ਖੋਲ੍ਹ ਕੇ ਮਲਚਿੰਗ ਕਰਤੀ, ਸੌ ਪੌਦਾ ਮੰਗਵਾਇਆ ਆਪਾਂ ਆਪਦੇ ਘਰ ਲਈ, ਕਿਉਂਕਿ ਇਹਦੀ ਵੱਡੀ ਪੱਧਰ 'ਤੇ ਇਹਦਾ ਮ ਮੰਡੀਕਰਨ ਕਰਨੀ ਬਹੁਤ ਔਖੀ ਹੈ। ਉਹ ਵੀਰ ਜੱਸਾ ਲਾਉਂਦਾ ਹੈਗਾ ਵੱਡੀ ਪੱਧਰ 'ਤੇ strawberry ਦੋ ਤਿੰਨ ਕਿੱਲੇ, ਤੇ ਉਹਨੇ ਆਪਾਂ ਨੂੰ ਭੇਜਿਆ, ਕਿਉਂਕਿ ਆਪਾਂ ਹਰ ਸਾਲ ਲਾਉਣੇ ਹੁੰਦੇ ਹਾਂ strawberry, ਵਧੀਆ ਹੁੰਦੀ ਆ ਆਪਣੇ ਪੰਜਾਬ ਹਰਿਆਣੇ 'ਚ ਆਪਣੇ ਵਧੀਆ ਹੁੰਦੀ ਹੈ, ਕਿਉਂਕਿ ਇਹਦਾ ਮੰਡੀਕਰਨ ਵੱਡੇ ਸ਼ਹਿਰਾਂ 'ਚ ਹੀ ਹੁੰਦਾ, ਜਿਵੇਂ ਕਿ ਚੰਡੀਗੜ੍ਹ, ਪਟਿਆਲਾ, ਦਿੱਲੀ ਵਗੈਰਾ, ਤੇ ਮੰਡੀਕਰਨ ਦੀ ਇਹਦੀ ਦਿੱਕਤ ਆਉਂਦੀ ਹੈ strawberry ਦੀ। ਪਰ ਜਿਵੇਂ ਕਿ ਬੱਚਿਆਂ ਨੇ ਸਕੂਲ ਜਾਣ ਵਾਸਤੇ ਫਲ ਲੈ ਕੇ ਜਾਣਾ, ਬੜਾ ਵਧੀਆ ਸਵਾਦ ਤੇ ਮਿੱਠਾ ਫਲ ਹੁੰਦਾ। ਪੌਦੇ ਹੁਣ ਇਹਦੇ ਮਿਲਣੇ, ਬੂਟੇ ਮਿਲਣੇ ਇਹਦੇ ਸ਼ੁਰੂ ਹੋ ਰਹੇ ਆ strawberry ਦੇ। ਤੇ ਤੁਸੀਂ ਹੁਣ ਗਾਜਰਾਂ ਵੀ ਵੀਰੋ ਬੀਜ ਸਕਦੇ ਹੋ, ਪਿਆਜ਼ ਦੀ ਗੰਢੀ ਵੀ ਲਾ ਸਕਦੇ ਹੋ, ਵਧੀਆ ਟਾਈਮ ਹੈ। ਅੱਜ ਆਪਾਂ ਇੱਥੇ ਸ਼ਲਗਮ ਵਗੈਰਾ, ਮੂਲੀ ਸਭ ਕੁਝ ਲਾ ਤਾ। ਬਾਕੀ ਆ ਖੇਤ ਦੇ ਵਿੱਚ ਆਪਾਂ ਲਾਉਣੀ ਆ, ਲਸਣ ਵਗੈਰਾ ਲਾਉਣੀ ਆ, ਲੰਬੀ ਮਿਰਚ ਲਾਉਣੀ ਹੈਗੀ ਤੇ ਸ਼ਿਮਲਾ ਮਿਰਚ, ਦੋ ਦੋ ਕਨਾਲਾਂ ਆਪਾਂ ਇਹ ਸਾਰੀਆਂ ਵੈਰਾਈਟੀਆਂ ਇੱਥੇ ਆਪਾਂ ਲਾ ਦੇਣੀਆਂ ਨੇ। ਵੀਰੋ ਆਪਾਂ ਨੂੰ ਬਾਜ਼ਾਰੋਂ ਜਿਹੜਾ ਵੀਰ ਮਿਹਨਤ ਕਰਦਾ ਉਹਨੂੰ ਬਹੁਤ ਘੱਟ ਸਬਜ਼ੀਆਂ ਮੁੱਲ ਲੈਣੀਆਂ ਪੈਂਦੀਆਂ ਨੇ। ਜਿਵੇਂ ਕਿ ਪੌਦੇ ਲਾਓ ਫਲਾਂ ਵਾਲੇ ਘਰ ਪਰਿਵਾਰ ਦੇ ਲਈ, ਬੂਟੇ ਜਿਵੇਂ ਹੁਣ ਫਲਾਂ ਵਾਲੇ ਆਪਣੇ ਆਮ ਹੀ ਹੋਣ ਲੱਗ ਗਏ, strawberry ਹੋਣ ਲੱਗ ਗਈ, ਤੇ ਹਲਦੀ ਵਗੈਰਾ ਜਿਹੜੀ ਕਿ ਆਪਾਂ ਅਪ੍ਰੈਲ ਮਈ ਮਹੀਨੇ 'ਚ ਬੀਜ ਸਕਦੇ ਹਾਂ, ਹਲਦੀ ਬੀਜੋ। ਲੰਬੀ ਮਿਰਚ ਹੋ ਗਈ, ਨਾਲੇ ਹਰੀ ਮਿਰਚ ਕੰਮ ਆ ਜਾਂਦੀ ਹੈ ਅਚਾਰ ਚੂਰ ਪਾਉਣ ਨੂੰ, ਤੇ ਨਾਲੇ ਵੀਰੋ ਲਾਲ ਬਣ ਜਾਂਦੀ ਹੈਗੀ, ਜਿਹੜੀ ਕਿ ਆਪਾਂ ਨੂੰ ਹਰ ਰੋਜ਼ ਲੰਬੀ ਲਾਲ ਮਿਰਚ ਦੀ ਜ਼ਰੂਰਤ ਹੈ, ਹਲਦੀ ਦੀ ਜ਼ਰੂਰਤ ਹੈ। ਜਿਹੜਾ ਭਰਾ ਮਿਹਨਤ ਕਰਦਾ, ਕਿਸੇ ਨਾਲ ਠੱਗੀਆਂ ਨਾ ਮਾਰੋ, ਕਿਸੇ ਦਾ ਹੱਕ ਨਾ ਖਾਓ, ਹੱਕ ਨਾ ਦੱਬੋ, ਤੇ ਮਿਹਨਤ ਕਰੋ ਆਪਦੀ।
ਤੇ ਹੁਣ ਤੁਸੀਂ ਭਰਾਵੋ ਬੀਜ ਸਕਦੇ ਹੋ। ਅੱਜ ਆਪਾਂ ਕੁਝ ਇੱਥੇ ਬੀਜ ਦਿੱਤੇ ਆ ਸ਼ਲਗਮ ਵਗੈਰਾ, ਤੇ ਕੁਝ ਭਰਾਵੋ ਆਪਾਂ ਲਾਉਣੇ ਆ ਕੱਲ੍ਹ ਨੂੰ ਹੋਰ ਤਿਆਰੀ ਕਰਕੇ ਖੇਤ ਦੀ, ਤੇ ਖਿੱਚੀ ਆਵਾਂਗੇ ਕੰਮ, ਦੱਬੀ ਆਵਾਂਗੇ। ਇਹ ਆਪਣਾ ਮੱਕੀ ਵਾਲਾ ਖੇਤ ਆ, ਮੱਕੀ ਦਾ ਅਚਾਰ ਵਾਲਾ ਵਿਹਲਾ ਪਿਆ ਸੀਗਾ, ਤੇ ਅੱਜ ਅਸੀਂ ਧਨੀਆ ਵਗੈਰਾ ਸਭ ਕੁਝ ਬੀਜਿਆ, ਪਾਲਕ ਬੀਜਤਾ, ਕਿਉਂਕਿ ਪਾਲਕ ਤਾਂ ਚਲੋ ਘਰ ਵਾਸਤੇ ਨਿੱਕੀ ਜਿਹੀ ਕਿਆਰੀ ਕੰਮ ਆ ਜਾਂਦੀ ਹੈ। ਤੇ strawberry ਦੇ ਬਸ ਜੇ ਅੱਜ ਕੱਲ੍ਹ ਉੱਪਰ ਹਰਾ ਹਰਾ ਕੱਪੜਾ ਪੈ ਜੇ ਤਾਂ ਇਹ ਸੁੱਕਦਾ ਨਹੀਂ। ਇੱਕ ਵਾਰ ਅਸੀਂ ਦੋ ਸਾਲ ਪਹਿਲਾਂ ਗਿਆਰ੍ਹਵੇਂ ਮਹੀਨੇ 'ਚ ਵੀ ਲਾਈ ਸੀਗੀ ਅਤੇ ਬਹੁਤ ਵਧੀਆ ਹੋਈ ਸੀਗੀ। ਚਲੋ ਉਦੋਂ ਲੇਟ ਬਹੁਤ ਜ਼ਿਆਦਾ ਹੋ ਗਈ ਸੀਗੀ, ਅਤੇ ਐਤਕੀ ਆਪਾਂ ਥੋੜ੍ਹੀ ਜਿਹੀ ਗੇਤੀ ਕਰਤੀ। ਇਹ ਵੀਰ ਨੇ ਜੱਸੇ ਨੇ ਫੋਨ ਕਰਤਾ, ਕਹਿੰਦਾ ਬਾਈ ਪਨੀਰੀ ਆਈ ਪਈ ਆ, ਲੈ ਜਾਓ ਬੂਟੇ strawberry ਦੇ। ਅਤੇ ਆਪਾਂ ਸੌ ਬੂਟਾ ਮੰਗਵਾ ਲਿਆ। ਕਿਸੇ ਨੇ ਦਸ ਲਾਉਣੇ ਆ, ਪੰਜ ਪੰਜਾਹ ਲਾਉਣੇ ਆ, ਪੰਜ ਸੌ ਲਾਉਣਾ, ਕਿੰਨੇ ਵੀ ਪੌਦੇ ਤੁਸੀਂ ਲਾ ਸਕਦੇ ਹੋ ਭਰਾਵੋ। ਮੇਥੇ ਵਗੈਰਾ ਐਂ ਵੀ ਬੈਠ ਜਾਂਦੇ ਗਰਮੀ ਨਾਲ, ਥੋੜ੍ਹਾ ਜਿਹਾ ਸਮਾਂ ਬਦਲਦੇ। ਬਾਕੀ ਸਾਰੇ ਏਰੀਆ ਦਾ ਅੱਡੋ ਅੱਡੀ ਸਮਾਂ ਹੁੰਦਾ ਗਾ, ਜਿਵੇਂ ਕਿ ਸ਼੍ਰੀ ਅੰਮ੍ਰਿਤਸਰ ਸ ਅੰਮ੍ਰਿਤਸਰ ਸਾਹਿਬ ਏਰੀਏ ਦਾ ਫਰਕ ਆ, ਮਲੇਰਕੋਟਲਾ ਏਰੀਏ ਦਾ ਫਰਕ ਆ। ਜਿਹੜਾ ਸਾਡਾ ਏਰੀਆ ਥੋੜ੍ਹਾ ਜਿਹਾ ਹਰਿਆਣਾ ਨਾਲ ਲੱਗਦਾ ਗਾ ਅਤੇ ਇੱਥੇ ਟੈਂਪਰੇਚਰ ਥੋੜ੍ਹਾ ਜਿਹਾ ਹਾਈ ਹੁੰਦਾ, ਤਾਂਹੀਓ ਆਪਾਂ ਥੋੜ੍ਹੀਆਂ ਜਿਹੀਆਂ ਲੇਟ ਵਰਾਇਟੀਆਂ ਇਹ ਲਾਉਣੇ ਹੈਗੇ। ਜਿਵੇਂ ਹੁਣ ਉਹ ਜੇ ਆਪਾਂ ਨੂੰ ਜ਼ਿਆਦਾ ਗਰਮੀ ਪੈਂਦੀ ਰਹਿੰਦੀ ਹੈ ਤਾਂ ਪੰਜਾਹ ਪਰਸੈਂਟ ਵਾਲਾ ਆਪਾਂ ਕੱਪੜਾ ਪਾ ਲੈਂਦੇ ਹਾਂ। ਅਤੇ ਬਾਕੀ ਮਿਹਨਤ ਕਰਨੀ ਹਰੇਕ ਦਾ ਫਰਜ਼ ਹੈ, ਅਤੇ ਵਧੀਆ ਵਰਾਇਟੀਆਂ ਦੀ ਚੋਣ ਕਰੋ, ਵਧੀਆ ਚੰਗੀਆਂ ਕੰਪਨੀਆਂ ਦੀ ਚੋਣ ਕਰੋ। ਜਿਹੜੇ ਬੀਜ ਤੁਸੀਂ ਪਹਿਲਾਂ ਦੇਖੇ ਪਰਖਿਆ ਉਹੀ ਬੀਜ ਲਾਓ, ਮਾੜੇ ਬੀਜ ਨਾ ਲਾਓ, ਮਾੜੇ ਬੀਜ ਖੇਤ ਦੇ ਵਿੱਚ ਨਾ ਲਾਓ, ਕਿਉਂਕਿ ਬਹੁਤ ਔਖਾ ਹੋ ਜਾਂਦਾ। ਇੱਕ ਤਾਂ ਮਹਿੰਗਾਈ ਬਹੁਤ ਹੈ ਅਤੇ ਇੱਕ ਦੁਬਾਰੇ ਮਿਹਨਤ ਕਰਨੀ ਬਹੁਤ ਔਖੀ ਹੋ ਜਾਂਦੀ ਹੈ, ਖਰਚਾ ਬਹੁਤ ਪੈ ਜਾਂਦਾ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।